ਪਹਿਲਾ ਪਤਰਸ 3 ਦੀ 10।
ਜਿਹੜਾ ਜੀਵਨ ਨਾਲ ਪ੍ਰੇਮ ਰੱਖਣਾ ਚਾਹੁੰਦਾ ਹੈ।
ਜਿਹੜਾ ਜੀਵਨ ਨਾਲ ਪ੍ਰੇਮ ਰੱਖਣਾ ਚਾਹੁੰਦਾ ਹੈ।
ਅਤੇ ਭਲੇ ਦਿਨ ਵੇਖਣਾ ਚਾਹੁੰਦਾ ਹੈ।
ਅਤੇ ਕਿਹੜੇ ਦਿਨ ਦੇਖਣਾ ਚਾਹੁੰਦਾ? ਬੁਰੇ ਭਲੇ ਦਿਨ ਦੇਖਣਾ ਚਾਹੁੰਦਾ ਹੈ।
ਉਹ ਆਪਣੀ ਜੀਭ ਨੂੰ ਬੁਰਿਆਈ ਤੋਂ।
ਉਹ ਆਪਣੀ ਜੀਭ ਨੂੰ ਬੁਰਿਆਈ ਤੋਂ।
ਅਤੇ ਆਪਣੇ ਬੁੱਲ੍ਹਾਂ ਨੂੰ ਮਕਰ ਬੋਲਣ ਤੋਂ ਰੋਕ ਰੱਖੇ।
ਉਹ ਆਪਣੇ ਬੁੱਲ੍ਹਾਂ ਨੂੰ ਮਕਰ ਬੋਲਣ ਤੋਂ ਰੋਕ ਰੱਖੇ। ਜਿਹੜਾ ਬੰਦਾ ਕੀ ਕਰਦਾ ਵਾ? ਚੰਗੇ ਦਿਨ ਦੇਖਣਾ ਚਾਹੁੰਦਾ ਹੈ। ਤੇ ਜਿਹੜਾ ਮਾੜੇ ਦਿਨ ਦੇਖਣਾ ਚਾਹੁੰਦਾ, ਉਹ ਕੀ ਕਰੇ? ਹਾਂਜੀ, ਇਹਦਾ ਮਤਲਬ ਜਿਹਨੇ ਮਾੜੇ ਦਿਨ ਦੇਖਣੇ ਆ, ਉਹਦੇ ਬੁੱਲ੍ਹ ਪਹਿਲਾਂ ਹੀ ਮਕਰ ਦੇ ਲਈ ਖੁੱਲ੍ਹੇ ਆ, ਚੁਗਲੀਆਂ ਦੇ ਲਈ ਖੁੱਲ੍ਹੇ ਆ, ਨਿੰਦਿਆ ਦੇ ਲਈ ਖੁੱਲ੍ਹੇ ਆ, ਹੋਰ ਕੰਮਾਂ ਦੇ ਲਈ ਖੁੱਲ੍ਹੇ ਆ, ਪਰ ਰੱਬ ਦੇ ਲਈ ਨਹੀਂ ਖੁੱਲ੍ਹੇ। ਉਹ ਚੰਗੇ ਦਿਨ ਨਹੀਂ ਦੇਖੇਗਾ ਆਪਣੇ ਜੀਵਨ ਦੇ ਵਿੱਚ। ਤੇ ਲਿਖਿਆ ਵੀ ਜਿਹੜਾ ਚੰਗੇ ਦਿਨ ਦੇਖਣਾ ਚਾਹੁੰਦਾ, ਉਹ ਕੀ ਕਰੇ? ਆਪਣੇ ਬੁੱਲ੍ਹਾਂ ਨੂੰ ਰੋਕ ਕੇ ਰੱਖੇ, ਆਪਣੀ ਜੀਭ ਨੂੰ ਬੁਰਿਆਈ ਤੋਂ ਰੋਕ ਕੇ ਰੱਖੇ। ਤੇ ਬੁਰਿਆਈ ਕੀ ਆ? 9 ਆਇਤ ਪੜ੍ਹ ਦਿਓ ਜਰਾ, 9 ਆਇਤ ਪੜ੍ਹ ਦਿਓ ਫਟਾਫਟ। ਬੁਰਿਆਈ ਕੀ ਆ?
ਬੁਰਿਆਈ ਦੇ ਬਦਲੇ ਬੁਰਿਆਈ ਨਾ ਕਰੋ।
ਬੁਰਿਆਈ ਸੁਣ ਲਓ ਕੀ ਆ, ਰੋਕਣਾ ਕਾਹਤੋਂ ਆਪਣੇ ਆਪ ਨੂੰ? ਬੁਰਿਆਈ ਦੇ ਬਦਲੇ ਬੁਰਿਆਈ ਨਾ ਕਰੋ।
ਅਤੇ ਗਾਲ ਦੇ ਬਦਲੇ ਗਾਲ ਨਾ ਕੱਢੋ।
ਗਾਲ ਦੇ ਬਦਲੇ ਗਾਲ ਨਾ ਕੱਢੋ।
ਸਗੋਂ ਉਲਟੀ ਅਸੀਸ ਦਿਓ।
ਸਗੋਂ ਉਲਟਾ ਜਿਹੜਾ ਗਾਲ ਕੱਢਦਾ ਉਹਨੂੰ ਕੀ ਦਿਓ? ਕੋਈ ਹੈਗਾ ਤੁਹਾਡੇ ਵਿੱਚੋਂ ਜਿਹੜਾ ਇੱਕ ਬੰਦਾ ਜਿਹਨੇ ਦਿੱਤੀ ਹੋਏ ਕਿਸੇ ਨੂੰ ਅਸੀਸ? ਇੱਕ ਅੱਧੀ ਵਾਰੀ ਤੇ ਦੇ ਦਿੱਤੀ ਹੋਊਗੀ ਤੁਸੀਂ ਮਜਬੂਰੀ 'ਚ, ਪਰ ਕਿੰਨੀ ਵਾਰੀ ਅਸੀਸ ਦਿੱਤੀ ਹੈ ਜਿਹਨੇ ਤੁਹਾਨੂੰ ਗਾਲਾਂ ਕੱਢੀਆਂ, ਜਿਹਨੇ ਤੁਹਾਡੇ ਬਾਰੇ ਬੁਰਾ ਸੋਚਿਆ, ਬੋਲਿਆ, ਜਿਹਨੇ ਤੁਹਾਡੇ ਬਾਰੇ ਕਈ ਪਲੈਨਿੰਗ ਕੀਤੀ, ਤੁਹਾਨੂੰ ਪਤਾ ਵੀ ਚੱਲ ਗਿਆ, ਤੇ ਤੁਸੀਂ ਉਹਦੇ ਬਾਰੇ ਕੀ ਕੀਤਾ ਵਾ? ਪ੍ਰਾਰਥਨਾ ਕੀਤੀ, ਉਹਨੂੰ ਅਸੀਸ ਦਿੱਤੀ ਆ। ਕੋਈ ਹੈਗਾ ਇਦਾਂ ਦਾ? ਹਾਂਜੀ। ਤੇ ਫਿਰ ਪਰਮੇਸ਼ਰ ਨੇ ਸਾਨੂੰ ਸੱਦਿਆ ਕਾਹਦੇ ਵਾਸਤੇ ਆ? ਕਾਹਦੇ ਲਈ ਸੱਦਿਆ ਸਾਨੂੰ? ਪਰਮੇਸ਼ਰ ਨੇ ਸਾਨੂੰ ਇਸੇ ਕੰਮ ਲਈ ਸੱਦਿਆ ਵੀ ਅਸੀਂ ਲੋਕਾਂ ਨੂੰ ਕੀ ਦਈਏ? ਅਸੀਸ ਦਈਏ। ਅਸੀਂ ਲੋਕਾਂ ਦੇ ਉੱਤੇ ਦਇਆ ਕਰੀਏ। ਪ੍ਰਭੂ ਯਿਸੂ ਮਸੀਹ ਧਰਤੀ ਦੇ ਉੱਤੇ ਆਇਆ ਤੇ ਗਾਲ ਦੇ ਬਦਲੇ ਗਾਲ ਨਹੀਂ ਦਿੱਤੀ, ਤੇ ਜੇ ਕੋਈ ਦਬਕਾ ਕਿਸੇ ਨੇ ਮਾਰਿਆ ਤੇ ਉਹਨੇ ਉਹਦੀ ਬਰਾਬਰੀ ਨਹੀਂ ਕੀਤੀ, ਤੇ ਜੇ ਕਿਸੇ ਨੇ ਉਹਦੀ ਦਾੜ੍ਹੀ ਪੁੱਟੀ ਤੇ ਫੇਰ ਵੀ ਉਹਨੇ ਕੁਛ ਨਹੀਂ ਕਿਹਾ, ਜੇ ਕਿਸੇ ਨੇ ਉਹਦੇ ਚਪੇੜਾਂ ਮਾਰੀਆਂ ਤੇ ਤਾਂ ਵੀ ਉਹਨੇ ਕੁਛ ਨਹੀਂ ਕਿਹਾ ਅੱਗਿਓਂ, ਤੇ ਜੇ ਕਿਸੇ ਨੇ ਉਹਦੇ ਮੂੰਹ ਤੇ ਵੀ ਥੁੱਕ ਦਿੱਤਾ ਤੇ ਤਾਂ ਵੀ ਨਹੀਂ ਉਹਨੇ ਕਿਹਾ। ਇਹ ਕੰਮ ਹੋਇਆ ਤੇ ਫਿਰ ਸਾਨੂੰ ਕੀ ਮਿਲਿਆ? ਨਹੀਂ ਪਤਾ ਤੁਹਾਨੂੰ? ਹਾਂਜੀ, ਜਦੋਂ ਯਿਸੂ ਦੇ ਨਾਲ ਇਹ ਕੰਮ ਹੋਇਆ ਤਾਂ ਸਾਨੂੰ ਕੀ ਮਿਲਿਆ? ਹਾਂਜੀ, ਸਾਨੂੰ ਜੀਵਨ ਮਿਲਿਆ ਹੈ। ਜੇ ਉਹ ਇਹ ਕੰਮ ਕਰਕੇ ਤੇ ਬਰਾਬਰੀ ਕਰਨ ਲੱਗ ਪੈਂਦਾ, ਤੇ ਉਹਨੇ ਇਹ ਕੰਮ ਕਰਕੇ ਜੇ ਬਰਾਬਰੀ ਕਰ ਲੈਂਦਾ ਤੇ ਸਾਨੂੰ ਛੁਟਕਾਰਾ ਨਹੀਂ ਸੀ ਮਿਲਣਾ। ਉਹਨੇ ਸਾਡੇ ਲਈ ਇਹ ਸਭ ਕੁਝ ਕੀਤਾ। ਉਹਨੇ ਭਲਾਈ ਕੀਤੀ, ਬੁਰਿਆਈ ਨੂੰ ਸਹਿ ਲਿਆ, ਬੁਰਿਆਈ ਨੂੰ ਲੈ ਕੇ ਤੇ ਭਲਾਈ ਨੂੰ ਵਾਪਸ ਦਿੱਤਾ ਲੋਕਾਂ ਨੂੰ। ਹਾਲੇਲੂਇਆ।
ਲੋਕਾਂ ਨੂੰ ਨਹੀਂ, ਸਾਨੂੰ ਦਿੱਤਾ। ਸਾਡੇ ਪਾਪ ਸੀ ਜਿਹਦੇ ਕਰਕੇ ਉਹ ਇਦਾਂ ਹੋਇਆ। ਦੇਖੋ, ਜਿਹੜਾ ਬੰਦਾ ਚੰਗੇ ਦਿਨ ਦੇਖਣਾ ਚਾਹੁੰਦਾ ਹੈ, ਤੇ ਯਿਸੂ ਨੇ ਜੇ ਇਹ ਕੰਮ ਕੀਤਾ ਤਾਂ ਉਹਨੂੰ ਨਾਮ ਕਿਹੜਾ ਦਿੱਤਾ ਗਿਆ? ਸਭ ਨਾਮਾਂ ਤੋਂ ਉੱਤਮ ਨਾਮ ਉਹਨੂੰ ਇਸੇ ਕਰਕੇ ਦਿੱਤਾ ਗਿਆ ਵੀ ਉਹਨੇ ਵੱਡਾ ਪਿਆਰ ਦਿਖਾਇਆ ਈ ਉਹ। ਠੀਕ ਹੈ, ਉਹਨਾਂ ਦਾ ਨਾਮ ਵੀ ਹੈਗਾ ਵਾ, ਪਰ ਉਹਨਾਂ ਦਾ ਨਾਮ ਭਲਾਈ ਦੇ ਵਿੱਚ ਨਹੀਂ ਹੈ। ਅੱਜ ਯਿਸੂ ਦਾ ਨਾਮ ਕਿਉਂ ਫੈਲ ਰਿਹਾ ਸਭ ਲੋਕਾਂ ਦੇ ਉੱਤੇ? ਹਾਂਜੀ, ਇਸੇ ਕਰਕੇ ਫੈਲ ਰਿਹਾ ਕਿ ਉਹ ਮਾਫੀ ਦਾ ਪਰਮੇਸ਼ਰ ਆ। ਮਾਫ ਕਰਨ ਦੇ ਲਈ ਸਾਨੂੰ ਉਹਨੇ ਆਪਣਾ ਜੀਵਨ ਦੇ ਦਿੱਤਾ। ਤੇ ਭਲਾਈ ਜਿਹੜੀ ਸੀਗੀ, ਸਾਡੀ ਬੁਰਿਆਈ ਦੇ ਵੱਟੇ ਉਹਨੇ ਸਾਨੂੰ ਕੀ ਦਿੱਤਾ? ਮੋੜ ਕੇ ਭਲਾਈ ਦਿੱਤੀ। ਅਸੀਂ ਬੁਰਿਆਈ ਕੀਤੀ, ਪਰ ਉਹਨੇ ਸਾਡੇ ਨਾਲ ਭਲਾਈ ਕੀਤੀ। ਅਸੀਂ ਪਾਪ ਕੀਤਾ, ਪਰ ਉਹਨੇ ਸਾਡੇ ਲਈ ਕੀ ਖਾਧੀ? ਮਾਰ ਖਾਧੀ। ਸਾਡੇ ਪਾਪਾਂ ਲਈ ਉਹਨੇ ਸਭ ਕੁਝ ਇਹ ਕੀਤਾ ਹੈ। ਸਾਨੂੰ ਜੀਵਨ ਦੇਣ ਦੇ ਲਈ, ਸਾਨੂੰ ਉਹਨੇ ਜੀਵਨ ਦੇਣ ਦੇ ਲਈ ਉਹਨੇ ਆਪਣੀ ਮੌਤ ਨੂੰ ਕੀ ਕਰ ਦਿੱਤਾ? ਲੈ ਲਿਆ ਹੈ। ਹਾਲੇਲੂਇਆ। ਤੋ ਇੱਥੇ ਲਿਖਿਆ ਵੀ ਸਭ ਤੋਂ ਪਹਿਲਾਂ 9 ਆਇਤ ਜਦੋਂ ਤੁਸੀਂ ਪੜ੍ਹਦੇ ਆ ਤੇ ਇੱਥੇ ਲਿਖਿਆ ਵੀ ਜੇ ਤੁਸੀਂ ਗਾਲ ਦੇ ਬਦਲੇ ਗਾਲ ਨਹੀਂ ਦਿੰਦੇ, ਤੇ ਫਿਰ ਕਿਹਦੀ ਸੁਣਦੇ ਆ ਤੁਸੀਂ? ਪ੍ਰਭੂ ਕਹਿੰਦਾ ਸੀ ਵੀ ਮੈਂ ਪਿਤਾ ਦੀ ਸੁਣਦਾ ਵਾਂ। ਇੱਕ ਬੰਦੇ ਨੇ ਪ੍ਰਚਾਰ ਕੀਤਾ, ਕਹਿੰਦਾ ਪ੍ਰਭੂ ਯੀਸ਼ੂ ਕੀ ਕਹਿੰਦਾ ਸੀਗਾ? ਉਹ ਆਪਣੇ ਪਿਤਾ ਕੋਲੋਂ ਰਾਤ ਨੂੰ ਜਾਂਦਾ ਸੀ ਪ੍ਰੇਅਰ ਕਰਨ, ਤੇ ਪਿਤਾ ਨੂੰ ਪੁੱਛਦਾ ਸੀ, "ਪਿਤਾ ਜੀ, ਸਵੇਰੇ ਮੈਨੂੰ ਫਰੀਸੀਆਂ ਨੇ ਮਿਲਣਾ ਤੇ ਉਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਵਾ, ਤੇ ਮੈਂ ਕੀ ਕਰਾਂ?" ਤੇ ਪਿਤਾ ਕਹਿੰਦਾ ਸੀ ਵੀ ਤੂੰ ਚੁੱਪ ਰਹੀਂ, ਤੇ ਉਹ ਚੁੱਪ ਰਿਹਾ, ਹਨਾ? ਤੇ ਜੇ ਪਿਤਾ ਉਹਨੂੰ ਕਹਿੰਦਾ ਸੀ, ਉਹ ਪਿਤਾ ਨੂੰ ਕਹਿੰਦਾ ਸੀਗਾ ਵੀ ਪ੍ਰਭੂ, ਮੇਰੀ ਉਹ ਦਾੜ੍ਹੀ ਪੁੱਟਣਗੇ ਸਵੇਰੇ, ਤੇ ਮੈਂ ਕੀ ਕਰਾਂ? ਵੀ ਤੂੰ ਚੁੱਪ ਹੀ ਰਹੀਂ। ਫਿਰ ਉਹ ਚੁੱਪ ਹੀ ਰਹਿੰਦਾ ਸੀ। ਉਹ ਕਿਹਦੀ ਸੁਣਦਾ ਸੀਗਾ? ਪਿਤਾ ਦੀ। ਆਪਣੀ ਨਹੀਂ ਸੀ ਕਰਦਾ। ਜੇ ਉਹ ਆਪਣੀ ਕਰਦਾ ਨਾ, ਸਾਡੇ ਵਿੱਚੋਂ ਬਹੁਤ ਸਾਰੇ ਲੋਕ ਆਪਣੀ ਮਰਜ਼ੀ ਕਰਦੇ ਆ, ਬਾਈਬਲ ਦੀ ਨਹੀਂ ਸੁਣਦੇ, ਪ੍ਰਭੂ ਦੀ ਨਹੀਂ ਸੁਣਦੇ। ਮੈਂ ਤੁਹਾਨੂੰ ਇਸ ਕਰਕੇ ਕਿਹਾ ਕਿ ਹੁਣ ਮੈਂ ਇਹ ਪ੍ਰਚਾਰ ਕਰ ਰਿਹਾ ਕਿ ਪ੍ਰਭੂ ਨੇ ਕਿਹਾ ਵੀ ਯਸ਼ਾਯਾ ਨੇ ਲਿਖਿਆ ਵੀ ਉਹਨੇ ਮੈਨੂੰ ਕਿਹੜੇ ਕੰਨ ਦਿੱਤੇ ਆ? ਚੇਲਿਆਂ ਵਾਲੇ ਕੰਨ ਦਿੱਤੇ ਆ ਕਿ ਮੈਂ ਚੇਲਿਆਂ ਦੇ ਵਾਂਗੂ ਕੀ ਕਰਾਂ? ਸੁਣਾਂ। ਜਿਹੜਾ ਬੰਦਾ ਚੇਲਿਆਂ ਵਾਂਗੂ ਸੁਣਦਾ ਨਾ, ਉਹ ਫਿਰ ਗੁਰੂਆਂ ਵਾਂਗੂ ਕੀ ਕਰਦਾ ਹੈ? ਉਹ ਗੁਰੂਆਂ ਦੇ ਵਾਂਗੂ ਕੰਮ ਕਰਦਾ ਹੈ। ਉਹ ਚੇਲਾ ਚੇਲਾ ਨਹੀਂ ਰਹਿੰਦਾ, ਬਾਅਦ ਚ ਗੁਰੂ ਵੀ ਬਣਦਾ ਵਾ, ਪਰ ਪਹਿਲਾਂ ਚੇਲਾ ਬਣਨਾ ਪੈਂਦਾ ਉਹਨੂੰ। ਤੇ ਚੇਲਾ ਬਣਨ ਦੇ ਲਈ ਉਹਨੂੰ ਕੀ ਕਰਨਾ ਪੈਂਦਾ ਵਾ? ਕੰਨ ਖੋਲ੍ਹ ਕੇ ਸੁਣਨੀ ਪੈਂਦੀ ਆਪਣੇ ਗੁਰੂ ਦੀ, ਆਪਣੇ ਪਿਤਾ ਦੀ। ਹਾਲੇਲੂਇਆ। ਜਿਹੜਾ ਆਪਣੇ ਪਿਤਾ ਦੀ ਸੁਣਦਾ, ਆਪਣੇ ਪ੍ਰਭੂ ਦੀ ਸੁਣਦਾ, ਇੱਕ ਦਿਨ ਗੁਰੂ ਬਣ ਜਾਂਦਾ। ਪ੍ਰਭੂ ਯੀਸ਼ੂ ਨੇ ਪਹਿਲਾਂ ਆਪਣੇ ਆਪ ਨੂੰ ਦਾਸ ਬਣਾਇਆ ਤੇ ਫਿਰ ਉਹਨੂੰ ਉਹ ਨਾਮ ਦਿੱਤਾ ਗਿਆ ਜਿਹੜਾ ਸਭ ਨਾਮਾਂ ਤੋਂ ਉੱਪਰ। ਇਸ ਵੇਲੇ ਕੋਈ ਵੀ ਵਸਤੂ ਉਹਦੇ ਨਾਮ ਦੇ ਉੱਤੇ ਨਹੀਂ ਆ। ਸਭ ਸ਼ਕਤੀਆਂ ਉਹਦੇ ਨਾਮ ਦੇ ਥੱਲੇ ਆ। ਆਕਾਸ਼ ਦੀਆਂ ਸ਼ਕਤੀਆਂ, ਧਰਤੀ ਦੀਆਂ ਸ਼ਕਤੀਆਂ, ਸ੍ਰਿਸ਼ਟੀ ਦੀ, ਸਾਰੀ ਸ੍ਰਿਸ਼ਟੀ ਦੀ ਜਿੰਨੀ ਵੀ ਤਾਕਤ ਆ, ਸਾਰੀ ਉਹਦੇ ਨਾਮ ਦੇ ਥੱਲੇ ਆ। ਤੇ ਲਿਖਿਆ ਉਹਨੂੰ ਵੱਡਾ ਨਾਮ ਦਿੱਤਾ ਗਿਆ, ਪਰ ਉਸ ਤੋਂ ਪਹਿਲਾਂ ਲਿਖਿਆ ਕਿ ਉਹਨੇ ਸਲੀਬ ਤੱਕ ਆਪਣੇ ਆਪ ਨੂੰ ਦਾਸ ਬਣਾ ਕੇ, ਆਗਿਆਕਾਰੀ ਬਣਾ ਕੇ ਪੇਸ਼ ਕੀਤਾ। ਹਾਲੇਲੂਇਆ।
ਪਤਾ ਉਹ ਕਿਹਦੀ ਸੁਣਦਾ ਸੀਗਾ? ਉਹ ਉਹਦੀ ਸੁਣਦਾ ਸੀਗਾ ਜਿਹਨੇ ਉਹਨੂੰ ਭੇਜਿਆ ਸੀਗਾ। ਹੁਣ ਸਾਨੂੰ ਖੁਦਾ ਨੇ ਭੇਜਿਆ, ਸਾਨੂੰ ਪਰਮੇਸ਼ਰ ਨੇ ਇਸੇ ਲਈ ਭੇਜਿਆ ਵੀ ਤੁਸੀਂ ਗਾਲ ਦੇ ਬਦਲੇ ਗਾਲ ਨਹੀਂ ਦੇਣੀ, ਤੇ ਜਿਹੜਾ ਤੁਹਾਡੇ ਨਾਲ ਬੁਰਿਆਈ ਕਰੇ, ਉਹਨਾਂ ਨਾਲ ਭਲਾਈ ਕਰਨੀ ਹੈ, ਜਿਹੜਾ ਤੁਹਾਡਾ ਬੁਰਾ ਕਰੇ, ਉਹਦਾ ਤੁਸੀਂ ਭਲਾ ਕਰਨਾ ਹੈ, ਜਿਹੜਾ ਤੁਹਾਨੂੰ ਸਤਾਵੇ, ਉਹਦੇ ਲਈ ਪ੍ਰਾਰਥਨਾ ਕਰਨੀ ਹੈ, ਜਿਹੜਾ ਤੇਰੀ ਇੱਕ ਗੱਲ੍ਹ ਤੇ ਮਾਰੇ ਤੇ ਉਹਦੇ ਲਈ ਦੂਸਰੀ ਗੱਲ੍ਹ ਵੀ ਕਰ ਦੇਣੀ ਹੈ। ਹਾਲੇਲੂਇਆ। ਪਰ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਕੀ ਆ, ਏਦਾਂ ਦੇ ਨਹੀਂ ਹੋ। ਤੁਸੀਂ ਯਾਦ ਰੱਖਿਓ, ਉਹ ਬੰਦੇ ਧਰਮੀ ਬਣ ਜਾਂਦੇ ਆ ਜਿਹੜੇ ਬੰਦੇ ਬਾਈਬਲ ਦੀ ਸੁਣਦੇ ਆ। ਇੱਥੋਂ ਅੱਗੇ ਲਿਖਿਆ ਵੀ ਉਹ ਧਰਮੀਆਂ ਦੀ ਸੁਣਦਾ ਵਾ। ਧਰਮੀ ਉਹ ਹੁੰਦੇ ਆ ਜਿਹੜੇ ਉਹਦੀ ਸੁਣਦੇ ਬਸ, ਉਹ ਕਿਸੇ ਦੀ ਨਹੀਂ ਸੁਣਦੇ। ਉਹ ਕਿਸੇ ਦੀ ਸੁਣ ਕੇ ਉਹਦਾ ਵੱਟਾ ਨਹੀਂ ਦਿੰਦੇ। ਵੱਟਾ ਪਰਮੇਸ਼ਰ ਨੂੰ ਕਹਿੰਦੇ ਆ, ਉਹ ਤੂੰ ਦੇ, ਮੈਂ ਤੇਰੀ ਸੁਣਾਂਗਾ, ਕਿਉਂਕਿ ਪਰਮੇਸ਼ਰ ਕਹਿੰਦਾ, ਤੇਰੀ ਜੰਗ ਮੈਂ ਲੜਾਂਗਾ, ਪਰ ਜੇ ਤੂੰ ਆਪ ਹੀ ਲੜਦਾ ਤੇ ਫਿਰ ਮੈਂ ਤੇਰੇ ਵੱਲੋਂ ਨਹੀਂ ਲੜਾਂਗਾ। ਕਦੋਂ ਲੜਾਂਗਾ? ਜਦੋਂ ਤੂੰ ਮੇਰੀ ਸੁਣੇਗਾ, ਜਦੋਂ ਤੂੰ ਮੇਰੀ ਮੰਨੇਗਾ, ਪ੍ਰਭੂ ਕਹਿੰਦਾ ਹੈ। ਹਾਲੇਲੂਇਆ। ਤੇ ਪ੍ਰਭੂ ਕਹਿੰਦਾ, ਗਾਲ ਦੇ ਬਦਲੇ ਗਾਲ ਨਾ ਦੇ। ਜਦੋਂ ਆਪਾਂ ਨਹੀਂ ਦਿੰਨੇ ਤੇ ਫਿਰ ਪਰਮੇਸ਼ਰ ਸਾਡੇ ਲਈ ਉਹਨੂੰ ਗਾਲ ਦਾ ਵੱਟਾ ਦਿੰਦਾ ਹੈ। ਇਹਦਾ ਮਤਲਬ ਇਹ ਨਹੀਂ ਵੀ ਉਹਨੂੰ ਪਰਮੇਸ਼ਰ ਜਵਾਬ ਨਹੀਂ ਦਿੰਦਾ ਤੁਹਾਡੇ ਵੈਰੀ ਨੂੰ, ਤੁਹਾਡੇ ਵਿਰੋਧੀ ਨੂੰ। ਪਰ ਤੁਹਾਡੇ ਵਿਰੋਧੀ ਨੂੰ ਜਵਾਬ ਉਦੋਂ ਦਿੰਦਾ ਜਦੋਂ ਤੁਸੀਂ ਮੂੰਹ ਆਪਣਾ ਕੀ ਰੱਖਦੇ ਆ? ਬੰਦ ਰੱਖਦੇ ਆ। ਲਿਖਿਆ ਕਿ ਆਪਣੀ, ਆਪਾਂ ਪੜ੍ਹਿਆ ਨਾ ਕਿ ਉਹ ਆਪਣੀ ਜੀਭ ਨੂੰ ਮਕਰ ਬੋਲਣ ਤੋਂ। ਮਕਰ ਇਹੋ ਹੀ ਆ ਕਿ ਅਸੀਂ ਜਿਹੜਾ ਉਹ ਬੰਦਾ, ਉਹ ਤਾਂ ਮਕਰ ਕਰਨ ਡਿਆ ਵਾ, ਦੂਜਾ ਉਹ ਗਾਲ ਕੱਢਣ ਡਿਆ, ਉਹ ਮਕਰ ਬੋਲਣ ਡਿਆ ਵਾ, ਪਰ ਅਸੀਂ ਵੀ ਉਹਦੇ ਨਾਲ ਮਕਰ ਬੋਲਦੇ ਆ। ਅਸੀਂ ਵੀ ਆਪਣੀ ਜੀਭ ਨੂੰ ਉਦਾਂ ਦਾ ਹੀ ਬਣਾਉਂਦੇ ਆ, ਜਿੱਦਾਂ ਉਹ ਆ, ਉਦਾਂ ਹੀ ਅਸੀਂ ਸੇਮ। ਫਿਰ ਸਾਡੇ ਵਿੱਚ ਤੇ ਉਹਦੇ ਵਿੱਚ ਕੀ ਫਰਕ ਆ? ਹਾਲੇਲੂਇਆ। ਕੋਈ ਫਰਕ ਨਹੀਂ। ਤੇ ਫਰਕ ਉਦੋਂ ਪੈਂਦਾ ਜਦੋਂ ਉਹ ਗਾਲ ਕੱਢਦਾ, ਜਦੋਂ ਉਹ ਸਾਡੇ ਲਈ ਪਲੈਨਿੰਗ ਕਰਦਾ ਬੁਰੀ, ਤੇ ਅਸੀਂ ਉਹਦੇ ਲਈ ਭਲਾਈ ਕਰਦੇ ਆਂ। ਅਸੀਂ ਉਹਦੀ ਗੱਲਾਂ ਦੀ ਪਰਵਾਹ ਹੀ ਨਹੀਂ ਕਰਦੇ, ਅਸੀਂ ਉਹਦੀ ਗਾਲਾਂ ਨੂੰ ਸੁਣਦੇ ਹੀ ਨਹੀਂ ਆ। ਉਹ ਗਾਲਾਂ ਕੱਢ ਵੀ ਜਾਂਦਾ, ਉਹ ਸਾਡਾ ਬੁਰਾ ਕਰਦਾ ਵੀ ਆ, ਪਰ ਅਸੀਂ ਉਹਦੀ ਪਰਵਾਹ ਹੀ ਨਹੀਂ ਕਰਦੇ, ਨਾ ਅਸੀਂ ਉਹਨੂੰ ਵਾਪਸ ਇਹਦਾ ਵੱਟਾ ਦਿੰਦੇ ਆਂ। ਅਸੀਂ ਕੀ ਕਰਦੇ ਆਂ? ਅਸੀਂ ਕਹਿੰਦੇ, ਨਹੀਂ, ਸਾਡੀ ਜੀਭ ਤੋਂ ਇਹ ਗੱਲ ਨਹੀਂ ਨਿਕਲੇਗੀ। ਤੂੰ ਗਾਲਾਂ ਕੱਢੀਆਂ, ਪਰ ਮੇਰੀ ਜੀਭ ਨਹੀਂ ਕੱਢੇਗੀ, ਕਿਉਂਕਿ ਮੇਰੀ ਜੀਭ ਕੀ ਕਰਨ ਵਾਸਤੇ ਦਿੱਤੀ ਆ ਪਰਮੇਸ਼ਰ ਨੇ? ਹਾਲੇਲੂਇਆ। ਕੀ ਕਰਨ ਲਈ ਦਿੱਤੀ ਆ? ਇੱਕ ਥਾਂ ਦਾਊਦ ਕਹਿੰਦਾ, ਪ੍ਰਭੂ, ਮੇਰੇ ਮੂੰਹ ਦੇ ਉੱਤੇ ਆਪਣਾ ਪਹਿਰਾ ਬਿਠਾ, ਆਪਣਾ ਪਹਿਰਾ ਬਿਠਾ। ਜਦੋਂ ਤੁਹਾਡੇ ਮੂੰਹ ਦੇ ਉੱਤੇ ਪਰਮੇਸ਼ਰ ਦਾ ਪਹਿਰਾ ਹੁੰਦਾ ਨਾ, ਫਿਰ ਜਿੱਦਾਂ ਪਰਮੇਸ਼ਰ ਚਾਹੁੰਦਾ ਵਾ, ਉਦਾਂ ਹੀ ਤੁਹਾਡੀ ਜ਼ਬਾਨ, ਸਾਡੀ ਜ਼ਬਾਨ ਚੱਲਦੀ ਆ। ਨਹੀਂ ਤੇ ਫਿਰ ਸਾਡੀ ਜ਼ਬਾਨ ਤੇ ਜਦੋਂ ਪਹਿਰਾ ਨਹੀਂ ਨਾ ਹੁੰਦਾ, ਅਸੀਂ ਪਹਿਰੇ ਨੂੰ ਰਹਿਣ ਹੀ ਨਹੀਂ ਦਿੰਦੇ ਜਾਂ ਪਹਿਰੇ ਨੂੰ ਮੰਗਦੇ ਨਹੀਂ ਆ। ਪਰਮੇਸ਼ਰ, ਸਾਡੀ ਜੀਭ ਦੇ ਉੱਤੇ ਕੀ ਕਰ? ਆਪਣਾ ਪਹਿਰਾ ਬਿਠਾ। ਫਿਰ ਅਸੀਂ ਕੀ ਕਰਦੇ ਆ?
ਇਹਨਾਂ ਬੁੱਲ੍ਹਾਂ ਦੇ ਨਾਲ ਮਕਰ ਬੋਲਦੇ ਹਾਂ, ਇਹਨਾਂ ਬੁੱਲ੍ਹਾਂ ਦੇ ਨਾਲ ਗਲਤ ਗੱਲਾਂ ਕਰਦੇ ਹਾਂ। ਜੇ ਕੋਈ ਸਾਨੂੰ ਇੱਕ ਕੱਢ ਕੇ ਜਾਂਦਾ ਤਾਂ ਅਸੀਂ ਦੋ ਕੱਢ ਕੇ ਜਾਂਦੇ। ਇੱਕ ਵਾਰੀ ਸਾਡੇ ਵਿਰੁੱਧ ਗੱਲਾਂ ਕਰਦਾ ਤਾਂ ਅਸੀਂ ਚਾਰ ਪੰਜ ਵਾਰੀ ਉਹਦੇ ਵਿਰੁੱਧ ਕਰਦੇ ਹਾਂ। ਹਾਲੇਲੂਇਆ। ਤੋ ਯਾਦ ਰੱਖੋ, ਇੱਥੇ ਲਿਖਿਆ ਵੀ ਤੂੰ ਆਪਣੀ ਜ਼ਬਾਨ ਨੂੰ, ਜੇ ਚੰਗੇ ਦਿਨ ਦੇਖਣਾ ਚਾਹੁੰਦਾ ਤੇ ਆਪਣੀ ਜ਼ਬਾਨ ਨੂੰ ਰੋਕ ਕੇ ਰੱਖ। ਹਾਲੇਲੂਇਆ। ਹੁਣ ਮੈਂ ਤੁਹਾਨੂੰ ਸੁਣਾਉਂਦਾ ਆ ਰਿਹਾ ਵਾਂ ਕਿ ਅਸੀਂ ਪਰਮੇਸ਼ਰ ਦੀ ਆਵਾਜ਼ ਸੁਣਨੀ ਆ, ਪਰ ਆਵਾਜ਼ ਸੁਣਨ ਦੇ ਲਈ ਜੇ ਮੈਂ ਵੀ ਬੋਲਾਂ, ਤੁਸੀਂ ਵੀ ਬੋਲੋ, ਇੱਥੇ ਸਾਰੇ ਬੋਲੋ, ਤੇ ਕਿਹਦੀ ਗੱਲ ਦੀ ਸਮਝ ਲੱਗੇਗੀ? ਕਿਸੇ ਦੀ ਗੱਲ ਦੀ ਸਮਝ ਲੱਗੇਗੀ? ਲੱਗੇਗੀ ਕਿ ਨਹੀਂ ਲੱਗੇਗੀ? ਕਿਉਂਕਿ ਸਾਰਿਆਂ ਨੇ ਬੋਲਣਾ, ਕਿਸੇ ਦੀ ਗੱਲ ਦੀ ਸਮਝ ਨਹੀਂ ਲੱਗਣੀ। ਸਾਨੂੰ ਕਈ ਵਾਰੀ ਪ੍ਰਭੂ ਨੇ ਕਿਹਾ ਆਪਣੇ ਲੋਕਾਂ ਨੂੰ, ਤੁਸੀਂ ਚੁੱਪਚਾਪ ਖੜੇ ਰਹੋ, ਸਮੁੰਦਰ ਨੂੰ ਤੁਸੀਂ ਦੋ ਭਾਗ ਹੁੰਦਾ ਦੇਖੋਗੇ। ਹਾਲੇਲੂਇਆ। ਤੇ ਜਿਹੜੀ ਸੈਨਾ ਤੁਹਾਡੇ ਪਿੱਛੇ ਵਿਰੁੱਧ ਆਉਂਦੀ ਹੈ ਨਾ ਅੱਜ ਤੱਕ, ਇਹਨੂੰ ਫੇਰ ਕਦੀ ਨਾ ਦੇਖੋਗੇ। ਹਾਲੇਲੂਇਆ। ਕਈ ਵਾਰੀ ਸਾਨੂੰ ਪਰਮੇਸ਼ਰ ਚੁੱਪ ਕਰਨ ਦੇ ਲਈ ਕਹਿੰਦਾ ਵਾ, ਕਈ ਵਾਰੀ ਸਾਨੂੰ ਪਰਮੇਸ਼ਰ ਆਰਾਧਨਾ ਕਰਨ ਦੇ ਲਈ ਕਹਿੰਦਾ, ਕਈ ਵਾਰੀ ਸਾਨੂੰ ਪਰਮੇਸ਼ਰ ਬੋਲਣ ਦੇ ਲਈ ਕਹਿੰਦਾ, ਕਈ ਵਾਰੀ ਸਾਨੂੰ ਕਹਿੰਦਾ, ਧਰਮੀਆਂ ਦੇ ਵਾਂਗੂ ਮੈਨੂੰ ਪੁਕਾਰ। ਧਰਮੀ ਰਾਤ ਦਿਨ ਦੁਹਾਈ ਦਿੰਦੇ ਆ। ਤੇ ਦੁਨੀਆ ਦੇ ਲੋਕ ਰਾਤ ਦਿਨ ਗਾਲਾਂ, ਗੰਦੀਆਂ ਗੰਦੀਆਂ ਗਾਲਾਂ ਦਿੰਦੇ ਆ, ਗੰਦੀਆਂ ਚੁਗਲੀਆਂ ਕਰਦੇ ਆ, ਗੰਦੇ ਸ਼ਬਦ ਬੋਲਦੇ ਆ ਦੁਨੀਆ ਦੇ ਲੋਕ। ਪਰ ਜਿਹੜੇ ਧਰਮੀ ਲੋਕ ਆ, ਉਹ ਕੀ ਕਰਦੇ ਆ? ਰਾਤ ਦਿਨ ਦੁਹਾਈ ਦਿੰਦੇ ਆ। ਹਾਲੇਲੂਇਆ। ਤੁਸੀਂ ਯਾਦ ਰੱਖਿਓ ਵੀ ਉਹ ਰਾਤ ਤੇ ਦਿਨ ਦੁਹਾਈ ਦਿੰਦੇ ਆ ਪਰਮੇਸ਼ਰ ਅੱਗੇ, ਕਿਉਂਕਿ ਉਹ ਆਪ ਨਹੀਂ ਕਦੀ ਵੀ ਆਪਣਾ ਬਦਲਾ ਲੈਂਦੇ। ਉਹਨਾਂ ਨੂੰ ਪਤਾ ਵਾ। ਯਿਸੂ ਨੇ ਉਦੋਂ ਇੱਕ, ਤੁਸੀਂ ਯਾਦ ਰੱਖਿਓ, ਯਿਸੂ ਨੇ ਜੇ ਬਦਲਾ ਨਹੀਂ ਲਿਆ ਨਾ, ਤੇ ਜਦੋਂ ਯਿਸੂ ਮਰ ਕੇ ਸਲੀਬ ਦੇ ਉੱਤੇ ਤੇ ਜਿੰਦਾ ਹੋ ਕੇ ਪਰਮੇਸ਼ਰ ਦੇ ਸੱਜੇ ਹੱਥ ਜਾ ਬੈਠਾ, ਉਹਨੇ ਕਿਹਾ, ਹੁਣ ਤੂੰ ਮੇਰੇ ਸੱਜੇ ਹੱਥ ਬੈਠ, ਜਦੋਂ ਤੱਕ ਮੈਂ ਤੇਰੇ ਬੈਰੀਆਂ ਨੂੰ ਤੇਰੇ ਪੈਰਾਂ ਦੀ ਕੀ ਨਾ ਬਣਾ ਦਾਂ। ਹਾਂਜੀ, ਨਹੀਂ ਸੁਣਿਆ? ਪੈਰਾਂ ਦੀ ਕੀ ਬਣਾ ਦਾਂ? ਚੌਂਕੀ ਨਾ ਬਣਾ ਦਾਂ, ਉਦੋਂ ਤੱਕ ਤੂੰ ਮੇਰੇ ਥੱਲੇ, ਮੇਰੇ ਸੱਜੇ ਹੱਥ ਬੈਠ, ਜਦੋਂ ਤੱਕ ਮੈਂ ਤੇਰੇ ਪੈਰਾਂ ਦੀ ਚੌਂਕੀ ਤੇਰੇ ਵੈਰੀਆਂ ਨੂੰ ਨਾ ਬਣਾ ਦਾਂ। ਵੈਰੀ ਉਹ ਆ ਵੀ ਜਿਹੜੇ ਲੋਕਾਂ ਨੇ ਉਹਨੂੰ ਸਵੀਕਾਰ ਨਹੀਂ ਕੀਤਾ। ਹਾਲੇਲੂਇਆ। ਉਹਦਾ ਇਨਕਾਰ ਕੀਤਾ। ਜਿਹੜੇ ਲੋਕਾਂ ਨੇ ਉਹਨੂੰ ਕੀ ਕੀਤਾ ਵਾ, ਅੱਜ ਤੱਕ ਉਹਨੇ ਉਹਨਾਂ ਨਾਲ ਪਿਆਰ ਦਿਖਾਇਆ, ਪਰ ਉਹਨਾਂ ਨੇ ਅੱਜ ਤੱਕ ਆਪਣੇ ਮਨਾਂ ਨੂੰ ਕੀ ਕਰਕੇ ਰੱਖਿਆ ਹੈ? ਕਠੋਰ। ਤੇ ਹਮੇਸ਼ਾ ਪਰਮੇਸ਼ਰ ਦਾ ਇਨਕਾਰ ਕਰਦੇ ਆ, ਵਿਸ਼ਵਾਸ ਨਹੀਂ ਕਰਦੇ, ਉਹਦਾ ਇਨਕਾਰ ਕਰਦੇ ਆ ਕਿ ਤੂੰ ਪਰਮੇਸ਼ਰ ਨਹੀਂ ਆ। ਇੱਥੇ ਫਰੀਸੀਆਂ ਨੇ ਪਰਮੇਸ਼ਰ ਦਾ ਇਨਕਾਰ ਕੀਤਾ, ਵਿਸ਼ਵਾਸ ਨਹੀਂ ਕੀਤਾ। ਕਈਆਂ ਨੇ ਕੀਤਾ, ਬਹੁਤੇ ਫਰੀਸੀਆਂ ਨੇ ਵਿੱਚੋਂ ਕੀਤਾ, ਪਰ ਬਹੁਤਿਆਂ ਨੇ ਵਿੱਚੋਂ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਇਨਕਾਰ ਕੀਤਾ। ਉਹਨਾਂ ਦੇ ਮਨ ਜਿਹੜੇ ਸੀ ਕਠੋਰ ਹੋ ਚੁੱਕੇ ਸੀਗੇ। ਹਾਲੇਲੂਇਆ। ਤੇ ਧਰਮੀਆਂ ਦੀ ਪਛਾਣ ਪਤਾ ਕੀ ਆ? ਉਹ ਇਹ ਆ ਕਿ ਉਹ ਹਮੇਸ਼ਾ ਪਰਮੇਸ਼ਰ ਦੀ ਆਵਾਜ਼ ਸੁਣਨਾ ਪਸੰਦ ਕਰਦੇ ਆ, ਤੇ ਸੁਣਦੇ ਹੀ ਨਹੀਂ ਇਕੱਲੇ, ਸੁਣ ਕੇ ਉਹਨੂੰ ਮੰਨਦੇ, ਪੂਰਾ ਵੀ ਕਰਦੇ ਆ। ਜੇ ਪਰਮੇਸ਼ਰ ਕਹਿੰਦਾ ਨਾ, ਮੈਂ ਕਹਿੰਦਾ ਮੇਰੇ ਵਿਰੁੱਧ ਪ੍ਰਭੂ ਉਹਨਾਂ ਨੇ ਪਲੈਨਿੰਗ ਕੀਤੀ ਆ, ਤੇ ਮੈਂ ਉਹਨਾਂ ਨਾਲ ਬੈਠ ਕੇ ਗੱਲ ਕਰਾਂ? ਪ੍ਰਭੂ ਕਹਿੰਦਾ, ਨਹੀਂ ਕਰਨੀ, ਮੈਂ ਕਰਾਂਗਾ ਤੇਰੀ ਗੱਲ, ਤੂੰ ਨਹੀਂ ਕਰਨੀ। ਪ੍ਰਭੂ, ਮੇਰੇ ਵਿਰੁੱਧ ਉਹਨਾਂ ਨੇ ਇੰਨੀਆਂ ਗੱਲਾਂ ਕੀਤੀਆਂ, ਝੂਠੀਆਂ ਗੱਲਾਂ ਵਾ, ਤੂੰ ਵੀ ਜਾਣਦਾ ਵਾ, ਪਰ ਮੈਂ ਉਹਨਾਂ ਨਾਲ ਬੈਠ ਕੇ ਪੁੱਛਾਂਗਾ। ਤੇ ਪ੍ਰਭੂ ਕਹਿੰਦਾ, ਨਹੀਂ ਕਰਨੀ। ਤੇ ਸਾਨੂੰ ਕੀ ਕਰਨਾ ਚਾਹੀਦਾ ਫਿਰ? ਕਰਨੀ ਚਾਹੀਦੀ ਗੱਲ ਕਿ ਨਹੀਂ ਕਰਨੀ ਚਾਹੀਦੀ? ਚਾਰਾਂ ਬੰਦਿਆਂ 'ਚ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਨੂੰ ਪਰਮੇਸ਼ਰ ਕਹਿ ਰਿਹਾ ਵੀ।